ਬੇਟਾ, ਅੱਜ ਅਸੀਂ ਇਸ ਕਿਰਿਆ ਦੇ ਵਿੱਚ ਸਮਤਲ ਦਰਪਣ ਦੁਆਰਾ ਬਣਾਏ ਗਏ ਪ੍ਰਤੀਬਿੰਬ ਦੇ ਕੀ ਲੱਛਣ ਹੁੰਦੇ ਹਨ, ਉਸ ਬਾਰੇ ਦੇਖਾਂਗੇ। ਜਿਵੇਂ ਕਿ ਤੁਸੀਂ ਸਾਹਮਣੇ ਖੜੇ ਇੱਕ ਵਿਦਿਆਰਥੀ ਦਾ ਪ੍ਰਤੀਬਿੰਬ ਦੇਖ ਰਹੇ ਹੋ, ਜੋ ਕਿ ਇੱਕ ਆਭਾਸੀ ਪ੍ਰਤੀਬਿੰਬ ਹੈ। ਆਭਾਸੀ ਪ੍ਰਤੀਬਿੰਬ ਜਿਹਨੂੰ ਅਸੀਂ ਪਰਦੇ ਤੇ ਪ੍ਰਾਪਤ ਨਹੀਂ ਕਰ ਸਕਦੇ। ਜਿਵੇਂ ਕਿ ਤੁਸੀਂ ਹੁਣ ਇਹ ਪ੍ਰੋਜੈਕਟਰ ਦੇਖ ਰਹੇ ਹੋ, ਇਸ ਪ੍ਰੋਜੈਕਟਰ ਤੋਂ ਜਿਹੜਾ ਪ੍ਰਕਾਸ਼ ਇਸ ਸਕਰੀਨ ਤੇ ਪੈਂਦਾ ਹੈ, ਉਹ ਵਾਸਤਵਿਕ ਪ੍ਰਤੀਬਿੰਬ ਹੁੰਦਾ ਹੈ। ਤਾਂ ਇੱਕ ਪ੍ਰਤੀਬਿੰਬ ਵਾਸਤਵਿਕ, ਦੂਸਰਾ ਪ੍ਰਤੀਬਿੰਬ ਆਭਾਸੀ ਹੁੰਦਾ ਹੈ। ਆਓ ਹੁਣ ਅਸੀਂ ਸਮਤਲ ਦਰਪਣ ਦੁਆਰਾ ਬਣੇ ਗਏ ਪ੍ਰਤੀਬਿੰਬ ਦੇ ਲੱਛਣਾਂ ਦੇ ਬਾਰੇ ਗੱਲ ਕਰੀਏ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਇੱਕ ਸਮਤਲ ਦਰਪਣ ਹੈ, ਜਿਸ ਦੇ ਵਿੱਚ ਤੁਹਾਨੂੰ ਇੱਕ ਬੱਚੇ ਦਾ ਪ੍ਰਤੀਬਿੰਬ ਜੋ ਇਸ ਦੇ ਸਾਹਮਣੇ ਖੜਾ ਹੈ, ਉਹ ਨਜ਼ਰ ਆ ਰਿਹਾ ਹੈ। ਸਮਤਲ ਦਰਪਣ ਦੁਆਰਾ ਬਣਾਇਆ ਗਿਆ ਪ੍ਰਤੀਬਿੰਬ ਹਮੇਸ਼ਾ ਦਰਪਣ ਦੇ ਪਿੱਛੇ ਬਣਦਾ ਹੈ। ਹੁਣ ਤੁਸੀਂ ਦੇਖੋ ਕਿ ਇਹ ਦਰਪਣ ਹੈ, ਦਰਪਣ ਦੇ ਪਿੱਛੇ ਮਤਲਬ ਬੱਚੇ ਦਾ ਪ੍ਰਤੀਬਿੰਬ ਬਣ ਰਿਹਾ ਹੈ। ਹੁਣ ਜੇਕਰ ਮੈਂ ਇਸ ਬੱਚੇ ਨੂੰ ਇੱਧਰ ਕਰਦਾ, ਕੀ ਤੁਹਾਨੂੰ ਬੱਚੇ ਦਾ ਪ੍ਰਤੀਬਿੰਬ ਦਿਖਾਈ ਦੇ ਰਿਹਾ? ਨਹੀਂ। ਇਸ ਤਰ੍ਹਾਂ ਦਰਪਣ ਦੇ ਪਿੱਛੇ ਬਣਿਆ ਪ੍ਰਤੀਬਿੰਬ ਆਪਾਂ ਨੂੰ ਦਿਖਾਈ ਦੇ ਰਿਹਾ ਹੈ। ਪਹਿਲੀ ਵਿਸ਼ੇਸ਼ਤਾ। ਦੂਸਰੀ ਵਿਸ਼ੇਸ਼ਤਾ ਕੀ ਹੈ ਕਿ ਆਪਣੇ ਕੋਲੇ ਇਹ ਜਿਹੜਾ ਪ੍ਰਤੀਬਿੰਬ ਬਣਦਾ ਪਿਆ, ਆਭਾਸੀ ਬਣਦਾ। ਸਮਤਲ ਦਰਪਣ ਦੁਆਰਾ ਬਣਾਇਆ ਗਿਆ ਪ੍ਰਤੀਬਿੰਬ ਹਮੇਸ਼ਾ ਆਭਾਸੀ ਹੁੰਦਾ ਹੈ। ਤੀਸਰੀ, ਤੁਸੀਂ ਦੇਖ ਰਹੇ ਹੋ ਕਿ ਵਸਤੂ ਦਾ ਜੋ ਪ੍ਰਤੀਬਿੰਬ ਹੈ, ਉਹ ਬਿਲਕੁਲ ਸਿੱਧਾ ਹੈ, ਬਿਲਕੁਲ ਸਿੱਧਾ ਹੀ ਆਪਾਂ ਨੂੰ ਨਜ਼ਰ ਆਉਂਦਾ ਹੈ। ਚੌਥਾ, ਸਮਤਲ ਦਰਪਣ ਦੁਆਰਾ ਬਣਾਇਆ ਗਿਆ ਪ੍ਰਤੀਬਿੰਬ ਵਸਤੂ ਦੀ ਜਿੰਨੀ ਦੂਰੀ ਤੇ ਖੜਾ ਹੈ, ਉਨੀ ਦੂਰੀ ਤੇ ਹੀ ਦਰਪਣ ਦੇ ਪਿੱਛੇ ਬਣਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਬੱਚਾ ਜਿੰਨੀ ਦੂਰੀ ਦੇ ਵਿੱਚ ਦਰਪਣ ਤੇ ਖੜਾ ਹੈ, ਉਨੀ ਦੂਰੀ ਤੇ ਹੀ ਦਰਪਣ ਦੇ ਪਿੱਛੇ ਬਣ ਰਿਹਾ ਹੈ। ਜੇਕਰ ਬੱਚਾ ਅੱਗੇ ਜਾਂਦਾ ਹੈ ਤਾਂ ਉਹ ਪ੍ਰਤੀਬਿੰਬ ਵੀ ਆਪਣੇ ਕੋਲੇ ਅੱਗੇ ਆ ਜਾਂਦਾ ਹੈ। ਜੇਕਰ ਪ੍ਰਤੀ ਬੱਚਾ ਪਿੱਛੇ ਜਾਂਦਾ ਹੈ ਤਾਂ ਪ੍ਰਤੀਬਿੰਬ ਵੀ ਪਿੱਛੇ ਆ ਜਾਂਦਾ ਹੈ। ਕਹਿਣ ਦਾ ਮਤਲਬ ਇਹ ਹੈ, ਜਿੰਨੀ ਦੂਰੀ ਤੇ ਦਰਪਣ ਤੋਂ ਵਸਤੂ ਪਈ ਹੋਏਗੀ, ਉਨੀ ਦੂਰੀ ਤੇ ਹੀ ਦਰਪਣ ਦੇ ਪਿੱਛੇ ਵਸਤੂ ਦਾ ਪ੍ਰਤੀਬਿੰਬ ਬਣਦਾ ਹੈ। ਇੱਥੇ ਇੱਕ ਹੋਰ ਵਿਸ਼ੇਸ਼ਤਾ ਪ੍ਰਤੀਬਿੰਬ ਦੀ ਨਜ਼ਰ ਆਉਂਦੀ ਹੈ। ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਇਸ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਦਰਪਣ ਵਿੱਚ ਬਣਾਏ ਗਏ ਵਸਤੂ ਦੇ ਵਿੱਚ ਲੇਟਰਲ ਇਨਵਰਸ਼ਨ ਹੁੰਦਾ ਹੈ, ਭਾਵ ਵਸਤੂ ਦਾ ਖੱਬਾ ਪਾਸਾ ਸਾਨੂੰ ਸੱਜਾ ਪਾਸਾ ਨਜ਼ਰ ਆਉਂਦਾ ਹੈ। ਇਹ ਸਾਰੀ ਵਿਸ਼ੇਸ਼ਤਾਵਾਂ ਸਮਤਲ ਦਰਪਣ ਦੀਆਂ ਹਨ।